ਬੁਲਗਾਰੀਆ ਦੇ ਮਸ਼ਹੂਰ ਪੈਗੰਬਰ ਬਾਬਾ ਵੇਂਗਾ ਦੀਆਂ ਕਈ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਨੇ। ਉਹਨਾਂ ਨੇ ਨੌ ਗਿਆਰਾਂ ਦੇ ਹਮਲੇ ਅਤੇ ਰੂਸ ਯੂਕਰੇਨ ਯੁੱਧ ਦੀ ਸਹੀ ਭਵਿੱਖਬਾਣੀ ਕੀਤੀ ਸੀ, ਜੋ ਬਿਲਕੁਲ ਸੱਚ ਸਾਬਤ ਹੋਈ ਹੈ। ਉਹਨਾਂ ਨੇ ਸਾਲ ਦੋ ਹਜ਼ਾਰ ਚੌਵੀ ਲਈ ਹੈਰਾਨ ਕਰਨ ਵਾਲੀਆਂ ਭਵਿੱਖਬਾਣੀਆਂ ਕੀਤੀਆਂ ਨੇ। ਆਓ ਜਾਣਦੇ ਹਾਂ ਬਾਬਾ ਵੇਂਗਾ ਦੇ ਅਨੁਸਾਰ ਸਾਲ ਦੋ ਹਜ਼ਾਰ ਚੌਵੀ ਵਿੱਚ ਕੀ ਹੋਣ ਵਾਲਾ ਹੈ। ਬਾਬਾ ਵੇਂਗਾ ਮੁਤਾਬਕ ਸਾਲ ਦੋ ਹਜ਼ਾਰ ਚੌਵੀ 'ਚ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦਾ ਕਤਲ ਹੋ ਸਕਦਾ ਹੈ। ਭਵਿੱਖਬਾਣੀ ਵਿੱਚ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਪੁਤਿਨ ਦਾ ਕਤਲ ਉਸੇ ਦੇ ਹੀ ਦੇਸ਼ ਦੇ ਕਿਸੇ ਵਿਅਕਤੀ ਵੱਲੋਂ ਕੀਤਾ ਜਾਵੇਗਾ। ਮਤਲਬ ਪੁਤਿਨ ਦਾ ਕੋਈ ਕਰੀਬੀ ਹੀ ਉਸ ਨੂੰ ਮਾਰ ਸਕਦਾ ਹੈ। ਹਾਲ ਹੀ ਵਿੱਚ ਪੁਤਿਨ ਦੀ ਮੌਤ ਦੀ ਅਫਵਾਹ ਉੱਡੀ ਸੀ, ਹਾਲਾਂਕਿ ਇਹਨਾਂ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਬਾਬਾ ਵੇਂਗਾ ਨੇ ਨਵੇਂ ਸਾਲ ਵਿੱਚ ਵੱਡੀ ਕੁਦਰਤੀ ਆਫਤ ਦੀ ਭਵਿੱਖਬਾਣੀ ਕੀਤੀ ਹੈ। ਸਦੀ ਵਿੱਚ ਇੱਕ ਵਾਰ ਹੋਣ ਵਾਲੇ ਔਰਬਿਟ ਚੇਂਜ ਬਾਰੇ ਬਾਬਾ ਵੇਂਗਾ ਨੇ ਕਿਹਾ ਸੀ ਕਿ ਅਸੀਂ ਇੱਕ ਵੱਡੀ ਕੁਦਰਤੀ ਆਫਤ ਦੇਖ ਸਕਦੇ ਹਾਂ। ਇਸ ਕੁਦਰਤੀ ਆਫਤ ਵਿੱਚ ਰੇਡੀਏਸ਼ਨ ਦਾ ਖਤਰਾ ਵੀ ਵੱਧ ਸਕਦਾ ਹੈ, ਜਿਸ ਕਾਰਨ ਲੱਖਾਂ ਜਾਨਾਂ ਦਾਅ ਤੇ ਲੱਗ ਸਕਦੀਆਂ ਨੇ। ਬਾਬਾ ਵੇਂਗਾ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਚ ਯੂਰਪ 'ਚ ਅੱਤਵਾਦੀ ਹਮਲਾ ਹੋਵੇਗਾ। ਇਸ ਸਾਲ ਅਸੀਂ ਯੂਰਪ ਵਿੱਚ ਅੱਤਵਾਦੀ ਗਤੀਵਿਧੀਆਂ ਵਿੱਚ ਵਾਧਾ ਦੇਖ ਸਕਦੇ ਹਾਂ। ਇਸ ਸਾਲ ਕੋਈ ਦੇਸ਼ ਜੈਵਿਕ ਹਥਿਆਰਾਂ ਦਾ ਪ੍ਰੀਖਣ ਵੀ ਕਰ ਸਕਦਾ ਹੈ। ਜੈਵਿਕ ਹਥਿਆਰਾਂ ਨਾਲ ਹਮਲੇ ਦੀ ਵੀ ਸੰਭਾਵਨਾ ਹੈ। ਇਸ ਤਰ੍ਹਾਂ ਵਾਇਰਸ ਦੇ ਪ੍ਰਕੋਪ ਅਤੇ ਮਨੁੱਖੀ ਸੰਕਰਮਣ ਕਾਰਨ ਲੱਖਾਂ ਜਾਨਾਂ ਜਾਣ ਦਾ ਖਤਰਾ ਹੈ। ਦੁਨੀਆ ਭਰ ਵਿੱਚ ਨੌਕਰੀਆਂ ਵਿੱਚ ਕਟੌਤੀ ਜਾਰੀ ਹੈ। ਅਜਿਹੇ ਵਿੱਚ ਬਾਬਾ ਵੇਂਗਾ ਦੀ ਇੱਕ ਭਵਿੱਖਬਾਣੀ ਵੀ ਸੱਚ ਸਾਬਤ ਹੋ ਸਕਦੀ ਹੈ। ਬਾਬਾ ਵੇਂਗਾ ਨੇ ਦੋ ਹਜ਼ਾਰ ਚੌਵੀ ਵਿੱਚ ਵਿਸ਼ਵ ਵਿਆਪੀ ਆਰਥਿਕ ਸੰਕਟ ਦੀ ਗੱਲ ਕੀਤੀ ਹੈ। ਵਧਦੇ ਕਰਜ਼ੇ, ਗਲੋਬਲ ਤਣਾਅ ਅਤੇ ਪੱਛਮ ਤੋਂ ਪੂਰਬ ਵਿੱਚ ਸੱਤਾ ਤਬਦੀਲੀ ਕਾਰਨ ਵਿੱਤੀ ਸੰਕਟ ਪੈਦਾ ਹੋ ਸਕਦਾ ਹੈ। ਬਾਬਾ ਵੇਂਗਾ ਨੇ ਸਾਈਬਰ ਹਮਲਿਆਂ ਬਾਰੇ ਵੀ ਭਵਿੱਖਬਾਣੀ ਕੀਤੀ ਹੈ। ਇਸ 'ਚ ਪਾਵਰ ਗ੍ਰਿਡ ਅਤੇ ਵਾਟਰ ਟ੍ਰੀਟਮੈਂਟ ਵਰਗੀਆਂ ਸਹੂਲਤਾਂ ਤੇ ਸਾਈਬਰ ਹਮਲਾ ਹੋ ਸਕਦਾ ਹੈ। ਇਸ ਦੇ ਨਾਲ ਹੀ ਬਾਬਾ ਵੇਂਗਾ ਨੇ ਸਾਲ ਦੋ ਹਜ਼ਾਰ ਚੌਵੀ ਲਈ ਕੁਝ ਸਕਾਰਾਤਮਕ ਭਵਿੱਖਬਾਣੀਆਂ ਵੀ ਕੀਤੀਆਂ ਨੇ। ਉਹਨਾਂ ਦਾ ਮੰਨਣਾ ਸੀ ਕਿ ਕੁਆਂਟਮ ਕੰਪਿਊਟਿੰਗ ਵਿੱਚ ਮਹੱਤਵਪੂਰਨ ਤਰੱਕੀ ਕੀਤੀ ਜਾ ਸਕਦੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਵਿੱਚ ਵੀ ਵਾਧਾ ਹੋ ਸਕਦਾ ਹੈ। ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਦਵਾਈ ਦੇ ਖੇਤਰ ਵਿੱਚ ਕ੍ਰਾਂਤੀ ਆ ਸਕਦੀ ਹੈ। ਇਸ ਸਾਲ ਕੈਂਸਰ ਅਤੇ ਅਲਜ਼ਾਈਮਰ ਰੋਗ ਦੋ ਦੋਵਾਂ ਦੇ ਇਲਾਜ ਦੀ ਖੋਜ ਕੀਤੀ ਜਾਵੇਗੀ। ਬਾਬਾ ਵੇਂਗਾ ਨੇ ਵੀਹ ਹਜ਼ਾਰ ਛਿਹੱਤਰ ਵਿੱਚ ਕਮਿਊਨਿਜ਼ਮ ਦੀ ਵਾਪਸੀ, ਤੇਈ ਸੌ ਤੇਈ ਸੌ ਚਾਰ ਵਿੱਚ ਸਮਾਂ ਯਾਤਰਾ ਅਤੇ ਪੰਜਾਹ ਉਨਾਸੀ ਵਿੱਚ ਸੰਸਾਰ ਦੇ ਅੰਤ ਦੀ ਭਵਿੱਖਬਾਣੀ ਕੀਤੀ ਹੈ। ਬਾਬਾ ਵੇਂਗਾ ਦੀ ਲਗਭਗ ਪਚਾਸੀ ਪ੍ਰਤੀਸ਼ਤ ਭਵਿੱਖਬਾਣੀਆਂ ਸੱਚਾਈ ਦੀ ਮੋਹਰ ਲਗਾਉਂਦੀਆਂ ਨੇ। ਦੱਸ ਦਈਏ ਕਿ ਉੱਨੀ ਗਿਆਰਾਂ ਚ ਬੁਲਗਾਰੀਆ 'ਚ ਜਨਮੇ ਬਾਬਾ ਵੇਂਗਾ ਨੇ ਬਹੁਤ ਛੋਟੀ ਉਮਰ 'ਚ ਹੀ ਅੱਖਾਂ ਦੀ ਰੋਸ਼ਨੀ ਗਵਾ ਦਿੱਤੀ ਸੀ। ਉੱਨੀ ਸੌ ਛਿਆਨਵੇਂ ਵਿੱਚ ਆਪਣੀ ਮੌਤ ਤੋਂ ਪਹਿਲਾਂ ਉਹਨਾਂ ਨੇ ਕਈ ਭਵਿੱਖਬਾਣੀਆਂ ਕੀਤੀਆਂ ਸਨ, ਜਿਨ੍ਹਾਂ ਵਿੱਚੋਂ ਅੱਸੀ ਫੀਸਦੀ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਨੇ। ਅਜਿਹੇ 'ਚ ਦੋ ਹਜ਼ਾਰ ਤੇਈ 'ਚ ਵੀ ਬਾਬਾ ਵੇਂਗਾ ਵੱਲੋਂ ਕੀਤੀ ਗਈ ਭਵਿੱਖਬਾਣੀ ਦੇ ਸੱਚ ਹੋਣ ਦੀ ਅੱਸੀ ਫੀਸਦੀ ਸੰਭਾਵਨਾ ਹੈ।